ਹਿੰਦੇ ਰੋ ਰੈਡ ਲਾਈਟ ਮਿਲ ਗਈ ਨਾ ਕਿ ਮਿਲ ਗਈ ਬ੍ਰੇਕ ਤੋਂ ਦੋ ਲਾਲ ਦੋ ਲਾਲ ਲੱਗ ਰਹੇ ਆ ਬ੍ਰੇਕ ਦੇ ਕੋਮਪਲੀਟ ਕੋਲ ਇਹ ਮੈਨੂ ਫੋਟੋ ਪਲਟਾਇਆ ਕਰਕੇ ਜੇ ਤਾਂ ਕਾਰ ਵੀ ਚੇਹੀ ਹੋ ਰਹਾ ਮਗਰ ਨਾ ਕੋਲੋਂ ਕੋਡ ਕਰ ਲਈ ਬਕਰੀ ਗੱਲ ਯੂ ਦੇ ਚੱਕਰ ਦੇ ਵਿੱਚ ਆਪਾਂ ਹੀ ਜੀ ਕਰਵਾਉਂ ਬਹੁਤ ਵਧੀਆ ਆ ਚੱਕੀ ਆ ਬਾਦ ਵੱਟ ਜੀਕਾ ਕਿਸਮ ਬਣਾ ਦੇ ਉੱਪਰ ਦੇਖੋ ਜੀ ਵੀ ਉਹ ਨਹੀਂ ਦਿੰਦਾ ਇਹ ਮੇ ਚੱਲ ਗਈ ਆ ਬਾਜੀ ਹਾਂ ਇਹ ਤੋਂ ਤੋਂ ਬੰਦਿਆਂ ਵਾਲ ਕਰੀਏ ਪੜਦਾ ਯਾਰ ਥੋੜੀ ਬੱਤੀ ਕਰੀ ਤੇ ਹੋ ਵੀ ਆਂਦਾ ਵੇ ਜਿੱਕੇ ਆ ਕਾਲ ਵਾਲਾ ਕਰ ਦੋ ਹੋ ਵੀ ਕਰੀ ਬੱਜਾ ਸਣੀ ਸਾਰੇ ਵਾਲਾ ਸਾਰੇ ਦੇਖੋ ਚੱਲੀ ਹਣਾ ਸਿੱਧਾ ਪਾ ਆਲੋ ਨੇ ਐਕਚੁਅਲੀ ਮੋਡਰਨ ਅਜੀਬ ਹੈ ਮੈਂ ਦੱਬਾ ਲੈ ਗਿਆ ਨਹੀਂ ਮੈਂ ਕਹਾਂ ਉਹ ਐਕਚੁਅਲੀ ਇੱਕ ਦਾ ਪਾਰਟੀ ਕਰਨ ਕੇ ਇਹ ਕੀ ਹੈ ਮਾਮਲਾ ਹੈ ਜੀ ਇਹ ਜੀ ਕੱਲ ਇੱਕ ਇਨਫੋਰਮੇਸ਼ਨ ਆਈ ਸੀਗੀ ਥਾਬਲ ਕੇ ਜਦੋਂ ਤੁਸੀਂ ਆਪਣਾ ਜੰਡਿਆਲਾ ਥਾਬਲ ਕੇ ਰੋਡ ਤੇ ਜਾਇਦਾ ਉੱਥੇ ਇੱਕ ਇਨਸੀਡੈਂਸ ਹੋਇਆ ਸੀਗਾ ਇੱਕ ਬਿੰਦਰ ਨਾਮ ਦਾ ਵਿਅਕਤੀ ਹੈ ਜਿੰਨੂੰ ਕੇ ਤੇ ਸ਼ਾਰ ਪਿੰਜਰੀ ਸੀਗੀਆਂ ਉਹਦੇ ਨਾਲ ਐਡਮਿਟ ਕਰਾਇਆ ਸੀ ਨੋਰਮਲ ਜੋ ਕਿ ਐਡਮਿਟ ਡੂਰਿੰਗ ਐਡਮਿਸ਼ਨ ਡਾਟਾ ਵਾ ਜਦੋਂ ਉਹ ਐਡਮਿਟ ਕਰਾਇਆ ਗਿਆ ਤੇ ਉਹ ਦਰਾਨੇ ਇਲਾਜ ਉਹਦੀ ਡੈਥ ਹੋ ਗਈ ਉਹਦੀ ਜਦੋਂ ਇਨਵੈਸਟੀਗੇਸ਼ਨ ਅਗਲੇ ਬੰਨੇ ਕੀਤੀ ਗਈ ਤੇ ਉਹ ਪਤਾ ਲੱਗਾ ਵੀ ਇਹ ਜਿਹੜਾ ਵਿਅਕਤੀ ਹੈ ਇਹਦੇ ਇੱਕ ਹੱਬਲ ਕੇ ਦੇ ਡੇਰੇ ਦੇ ਇੱਕ ਲੜਕੀ ਦੇ ਨਾਲ ਸੀਗੇ ਔਰ ਉਹਦੇ ਕਰਕੇ ਹੀ ਉੱਥੇ ਜਾਂਦਾ ਸੀਗਾ ਔਰ ਉਸੇ ਲੜਕੀ ਅਕਸਰ ਰਵੀਨਾ ਦਾ ਲੜਕਾ ਹੈ ਉਹਦੇ ਨਾਲ ਵੀ ਰਿਲੇਸ਼ਨ ਸੀਗੇ ਜੋ ਕਿ ਉਹ ਰਵੀ ਨੂੰ ਇਹ ਚੀਜ਼ ਪਸੰਦ ਨਹੀਂ ਸੀ ਰਵੀ ਨੇ ਇਸ ਇਸ ਬਾਰੇ ਇੱਕ ਦੋ ਵਾਰੀ ਇਹਨੂੰ ਟੋਕਿਆ ਵੀ ਹੈ ਮ੍ਰਿਤਕ ਨੂੰ ਕਿ ਤੂੰ ਇੱਥੇ ਨਾ ਆਇਆ ਕਰ ਪਰ ਉਸ ਦਿਨ ਵੀ ਜਿਹੜਾ ਵਾ ਸਵੇਰੇ ਮਾਰਨਿੰਗ ਉਹਨੂੰ ਛੱਡਣ ਵਾਸਤੇ ਗਿਆ ਸੀਗਾ ਰਾਤ ਨੂੰ ਉਹਨੂੰ ਲੈ ਕੇ ਗਿਆ ਸੀ ਕੁੜੀ ਨੂੰ ਮਾਰਨਿੰਗ ਉਹਨੂੰ ਛੱਡਣ ਲਈ ਗਿਆ ਸੀ ਇਹ ਤੇ ਜਦੋਂ ਮੈਂ ਵਾਪਸ ਜਾ ਰਿਹਾ ਸੀਗਾ ਉੱਥੇ ਇਹਨੂੰ ਜਿਹੜਾ ਵਾ ਰਵੀ ਨੇ ਜਿਹੜਾ ਇਹਲੇ ਆਪਣੇ ਡੰਡੇ ਦਾ ਵਾਰ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਪੱਥਰਾਂ ਦੇ ਨਾਲ ਇਹਨੂੰ ਜਿਹੜਾ ਇੰਜਰਡ ਕਰਤਾ ਜਿਹਦੇ ਨਾਲ ਕਿ ਬਾਅਦ ਦੇ ਵਿੱਚ ਉਹਦੀ ਡੈਥ ਹੋ ਗਈ ਸਰ ਜਿਹਨੇ ਕਤਲ ਕੀਤਾ ਉਹਦੀ ਕਿੰਨੀ ਉਮਰ ਹੈਗੀ ਆ ਤੇ ਜਿਹੜਾ ਕਤਲ ਹੋਇਆ ਉਹਦੀ ਕਿੰਨੀ ਉਮਰ ਹੈਗੀ ਜਿਹੜਾ ਮਿਰਤਕ ਹੈ ਉਹਦੀ ਏਜ 29 ਸਾਲ ਹੈ ਔਰ ਜਿਹੜਾ ਅ ਇਹਦੇ ਚ ਅਕਿਊਜ਼ ਅਸੀਂ ਫੜਿਆ ਗ੍ਰਿਫਤਾਰ ਕੀਤਾ ਉਹਦੀ ਏਜ 30 ਸਾਲ ਹੈ ਲੜਕੀ ਦੀ ਕਿੰਨੀ ਕਾਲੀ ਲੜਕੀ ਜਿਹੜੀ ਹੈ ਉਹਦੀ ਏਜ ਮਾਈਨਰ ਹੈ ਜੀ ਉਹਦੀ ਏਜ ਕੋਈ 15 ਸਾਲ ਆ 15 ਦੇ ਨੇੜੇ ਤੇੜਿਆ ਇਹ ਦੋਨੋਂ ਆਪਸ ਦੇ ਵਿੱਚ ਇਹਨਾਂ ਦਾ ਕਿੱਦਾਂ ਸੰਬੰਧ ਬਣਿਆ ਦੋਨਾਂ ਦੇ ਜਿਹਨੇ ਮਾਰਿਆ ਤੇ ਜਿਹੜਾ ਮਰਿਆ ਹੈ ਜਿਹੜਾ ਇਹ ਲੜਕੀ ਜਿਹੜੀ ਹੈ ਇਹਦਾ ਜਿਹੜਾ ਫਾਦਰ ਹੈ ਉਹ ਲੇਬਰ ਕਲਾਸ ਹੈ ਉਹ ਪਹਿਲੇ ਮ੍ਰਿਤਕ ਦਾ ਪਿੰਡ ਜਿਹੜਾ ਹੈਗਾ ਵਾ ਉਹਦੇ ਮ੍ਰਿਤਕ ਦੇ ਪਿੰਡ ਉੱਥੇ ਉਹ ਕੰਮ ਵਗੈਰਾ ਕਰਦੇ ਸੀਗੇ ਉੱਥੋਂ ਹੀ ਇਹਦੀ ਜਨਮ ਪਛਾਣ ਜਿਹੜੀ ਉਹ ਲੜਕੀ ਨਾਲ ਹੋ ਗਈ ਸੀ ਉਸ ਤੋਂ ਬਾਅਦ ਉੱਠ ਕੇ ਥਾਬਲਕੇ ਆਗੇ ਸੀ ਰਹਿਣ ਲੱਗ ਗਏ ਸੀ ਤੇ ਜਿਹੜਾ ਇਹ ਮਾਰਨ ਵਾਲਾ ਹੈਗਾ ਵਾ ਅਕਿਊਜ਼ਡ ਹੈ ਇਹ ਜਿੱਥੇ ਹੁਣ ਰਹਿ ਰਹੀ ਹੈ ਥਾਬਲਕੇ ਉਹਦੇ ਬਿਲਕੁਲ ਸਾਹਮਣੇ ਇਹਦੀ ਨਾਈ ਦੀ ਦੁਕਾਨ ਸੀਗੀ ਤੇ ਉੱਥੇ ਇਹਨਾਂ ਦੇ ਜਿਹੜੇ ਰਿਲੇਸ਼ਨ ਡਵੈਲਪ ਹੋ ਗਏ ਇਹਨਾਂ ਦਾ ਤੋਂ ਸੰਬੰਧ ਹੈ ਇਹਨਾਂ ਦੇ ਆਫਿਸ ਜਿਹੜੇ ਮਾਰਨ ਵਾਲੇ ਨੇ ਜਿਹੜਾ ਮਰਨ ਵਾਲਾ ਹੈ ਉਹਦੇ ਤਾਂ ਪਿਛਲੇ 2-3 ਸਾਲ ਤੋਂ ਦੱਸ ਰਹੇ ਆ 3 ਸਾਲ ਤੋਂ ਤੇ ਜਿਹੜਾ ਜਿਹਨੇ ਮਾਰਨ ਵਾਲਾ ਵੈ ਇਹਦੇ ਹੁਣ 2-3 ਮਹੀਨੇ ਤੋਂ ਸੀ ਪਿਛਲੇ 2-3 ਮਹੀਨੇ ਪਰਿਵਾਰ ਤੋਂ ਪੰਜਾਬੀ ਪਰਿਵਾਰ ਹੈ ਲੜਕੀ ਦੇ ਬਾਰੇ ਨਹੀਂ ਜਿਹੜੀ ਲੜਕੀ ਹੈ ਉਹ ਤਾਂ ਪ੍ਰਵਾਸੀ ਹੈ ਜੀ ਪਰਿਵਾਰਾ ਜਿਹੜੇ ਬਾਕੀ ਨੇ ਇਹ ਪੰਜਾਬੀ ਪਰਿਵਾਰ ਆ ਕੀ ਕਾਰਵਾਈ ਕੀਤੀ ਜਾਨੀ ਸਰ ਇਹਦੇ ਵਿੱਚ ਜੀ ਅਸੀਂ ਕੱਲ ਜਦੋਂ ਇਨਫੋਰਮੇਸ਼ਨ ਆਈ ਇਹਨੂੰ ਜਿਹੜਾ ਟੈਕਨੀਕਲੀ ਸਾਰਾ ਦੇਖਦੇ ਹੋਏ ਇਹਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਵਾ ਅ ਕਿਉ ਜਿਹੜਾ ਅਰੈਸਟ ਕਰ ਲਿਆ ਗਿਆ ਔਰ ਇਹਦੇ ਕੋਲੋਂ ਜਿਹੜਾ ਮ੍ਰਿਤਕ ਦਾ ਫੋਨ ਤੇ ਜਿਹੜੇ ਜਿਹੜੇ ਨੇ ਆਪ ਕਪੜੇ ਪਾਏ ਸੀ ਉਸ ਵੇਲੇ ਬਲੱਡ ਸਟ੍ਰੇਂਡ O ਤੇ ਪਲੱਸ 4 ਜਿਹੜਾ ਇਹਨੇ ਯੂਜ਼ ਕੀਤਾ ਸੀ ਵੈਪਨ ਯਾਨੀ ਕਿ ਉਹ ਪੱਥਰ ਤੇ ਇੱਕ ਡੰਡਾ ਉਹ ਜਿਹੜਾ ਬਰਾਬਰ ਕਰ ਲਏ ਗਏ ਨੇ ਸਰ ਮੁੱਖ ਕਾਰਨ ਕੀ ਲੱਗਦਾ ਇਹ ਕਤਲ ਦਾ ਮੁੱਖ ਕਾਰਨ ਇਹੋ ਹੀ ਹੈ ਜੀ ਇਹਨੇ ਇਹਦੀ ਜਿਹੜੀ ਪਿਛੋਕਸ਼ ਦੇ ਵਿੱਚ ਆਇਆ ਵੈਕਿਊਸ ਦੀ ਇਹ ਕਹਿਆ ਵੀ ਇਹਨੇ ਇੱਕ ਮਹੀਨਾ ਪਹਿਲਾਂ ਵੀ ਇਹਨੂੰ ਵਰਜਿਆ ਸੀਗਾ ਵੀ ਤੂੰ ਇੱਥੇ ਇਸ ਕੁੜੀ ਨੂੰ ਮਗਰ ਨਾ ਆਇਆ ਕਰ ਤੇ ਉਸ ਵੇਲੇ ਮ੍ਰਿਤਕ ਨੇ ਇਹਨੂੰ ਗਾਲਾਂ ਕੱਢੀਆਂ ਸੀ ਨੂੰ ਮਾਮਾ ਭੈਣਾਂ ਦੇ ਗਾਲਾਂ ਕੱਢੀਆਂ ਸੀ ਉਸੇ ਰੰਜਿਸ਼ ਰੱਖ ਕੇ ਤੇ ਨਾਲੇ ਇਹ ਜਿਹੜਾ ਵਾ ਇਹ ਆਪਣਾ ਉਸ ਲੜਕੀ ਦੇ ਨਾਲ ਆਪਣਾ ਸਮਝਦਾ ਸੀ ਵੀ ਆਪਣਾ ਮੇਰਾ ਸੱਚਾ ਪਿਆਰ ਹੈ ਤੇ ਉਸੇ ਹੀ ਇਹਨੇ ਜਿਹੜਾ ਇਮੋਸ਼ਨਸ ਦੇ ਵਿੱਚ ਸਾਰਾ ਕੀਤਾ ਉਹ ਲੜਕੀ ਦੀ ਸਟੇਟਮੈਂਟ ਵੀ ਆਈ ਸਾਹਮਣੇ ਜੀ ਲੜਕੀ ਮਾਈਨਰ ਹੈ ਜੀ ਉਹਦੇ ਕਰਕੇ ਅਸੀਂ ਉਹਨੂੰ ਜਿਹੜਾ ਨਹੀਂ ਹਾਈਲਾਈਟ ਕਰਨਾ ਚਾਹੁੰਦੇ ਉਹਦੇ ਬਾਰੇ ਕੁਝ ਨਹੀਂ